ਆਪਾਂ ਇਸ ਵਕਤ ਲੁਧਿਆਣਾ ਦੇ ਵਿੱਚ ਜੋ ਇੰਡਸਟਰੀਅਲ ਏਰੀਆ ਹੈ, ਉੱਥੇ ਆਪਾਂ ਖੜ੍ਹੇ ਹਾਂ। ਔਰ ਤੁਸੀਂ ਦੇਖ ਰਹੇ ਹੋ, ਇੱਥੇ ਜਿਹੜੀ ਹਲਕੀ ਹਲਕੀ ਬੂੰਦਾਬਾਂਦੀ ਹੈ, ਇਹ ਹੋ ਰਹੀ ਹੈ ਤੇ ਤਕਰੀਬਨ 10 ਮਿੰਟ, 12 ਮਿੰਟ ਹੋ ਚੁੱਕੇ ਨੇ, 15 ਮਿੰਟ ਇਹ ਬੂੰਦਾਬਾਂਦੀ ਹੋ ਰਹੀ ਨੂੰ। ਤੇ ਬਹੁਤ ਜ਼ਿਆਦਾ ਅੱਜ ਤੇਜ਼ ਗਰਮੀ ਸੀ। ਤੇਜ਼ ਗਰਮੀ ਤੋਂ ਬਾਅਦ ਜਿਹੜੀ ਇਹ ਬੂੰਦਾਬਾਂਦੀ ਹੈ, ਇਹ ਸ਼ੁਰੂ ਹੋਈ ਹੈ। ਇਹ ਦੇਖੋ, ਉੱਪਰ ਬੱਦਲ ਵੀ ਆਪਾਂ ਦੇਖ ਲੈਂਦੇ ਹਾਂ, ਕੋਈ ਬਾਹਲੇ ਜ਼ਿਆਦਾ ਨਹੀਂ ਹੈ, ਲੇਕਿਨ ਮੌਸਮ ਵਿਭਾਗ ਵੱਲੋਂ ਕਈ ਦਿਨਾਂ ਦਾ ਹੀ ਕਿਹਾ ਜਾ ਰਿਹਾ ਹੈ ਵੀ ਜਿਹੜੀ ਬਾਰਿਸ਼ ਹੈ ਉਹ ਪਵੇਗੀ, ਲੇਕਿਨ ਬਾਰਿਸ਼ ਹੋ ਨਹੀਂ ਰਹੀ। ਇਹ ਵੀ ਥੋੜ੍ਹੇ ਜਿਹੇ ਏਰੀਏ ਦੇ ਵਿੱਚ ਪੈ ਰਹੀ ਲੱਗ ਰਹੀ ਹੈ, ਲੇਕਿਨ ਬੱਦਲ ਜ਼ਰੂਰ ਆਸ-ਪਾਸ ਹੈਗਾ। ਲੋਕਾਂ ਨੇ ਬਹੁਤ ਰਾਹਤ ਮਹਿਸੂਸ ਕੀਤੀ ਹੈ, ਬਹੁਤ ਜ਼ਿਆਦਾ ਗਰਮੀ ਹੈ। ਇਹ ਆਪਾਂ ਇੰਡਸਟਰੀਅਲ ਏਰੀਆ ਦੇ ਵਿੱਚ ਖੜ੍ਹੇ ਹਾਂ ਇਸ ਟਾਈਮ। ਇਹ ਦੇਖੋ, ਆਪਾਂ ਹੁਣ ਇਸ ਵਕਤ ਜਾਣੀ ਆਪਾਂ ਬਾਰਿਸ਼ ਦੇ ਵਿੱਚ ਖੜ੍ਹੇ ਆ, ਪਰ ਬਾਰਿਸ਼ ਇੰਨੀ ਕੁ ਘੱਟ ਹੈ, ਬੂੰਦਾਬਾਂਦੀ ਹੋਈ ਹੈ ਤਕਰੀਬਨ, ਵੀ ਬੰਦਾ ਭਿੱਜ ਨਹੀਂ ਸਕਦਾ ਇਹਦੇ 'ਚ। ਸਾਰੇ ਲੋਕ ਆਪੋ ਆਪਣੇ ਕੰਮ ਕਰ ਰਹੇ ਨੇ ਤੇ ਜਿਹੜੀ ਅੰਤਾਂ ਦੀ ਗਰਮੀ ਹੈ, ਉਹਦੇ ਤੋਂ ਕੁਛ ਰਾਹਤ ਤਾਂ ਚਲੋ ਮਿਲੀ ਹੈ, ਚਾਹੇ ਥੋੜ੍ਹੇ ਜਿਹੇ ਏਰੀਏ ਨੂੰ ਮਿਲੀ ਹੈ, ਪਰ ਕੁਝ ਰਾਹਤ ਤਾਂ ਮਿਲੀ ਹੈ ਕੁਝ ਲੋਕਾਂ ਨੂੰ। ਇਸ ਤਰ੍ਹਾਂ ਲੱਗਦਾ ਵੀ ਇਹ ਥੋੜ੍ਹੇ ਜਿਹੇ ਏਰੀਏ ਦੇ ਵਿੱਚ ਹੀ ਹੋ ਰਹੀ ਹੈ ਬਾਰਿਸ਼। ਸੋ ਅਲਵਿਦਾ ਲੈਂਦੇ ਹਾਂ ਤੁਹਾਡੇ ਤੋਂ ਤੇ ਜ਼ਰੂਰ ਜਾਣਕਾਰੀ ਸ਼ੇਅਰ ਕਰਿਓ ਵੀ ਕਿੱਥੇ ਕਿੱਥੇ ਅੱਜ ਬਾਰਿਸ਼ ਹੋ ਰਹੀ ਹੈ, ਕਿੱਥੇ ਕਿੱਥੇ ਅੱਜ ਗਰਮੀ ਜਿਹੜੀ ਹੈ ਬਹੁਤ ਜ਼ਿਆਦਾ ਪੈ ਰਹੀ ਹੈ। ਕਈ ਦਿਨਾਂ ਦੀ ਲਗਾਤਾਰ ਗਰਮੀ ਪੈ ਰਹੀ ਹੈ। ਤੇ ਅਸੀਂ ਇੱਕ ਹਮੇਸ਼ਾ ਦੀ ਤਰ੍ਹਾਂ ਦੁਆ ਵੀ ਕਰਦੇ ਹਾਂ ਪਰਮਾਤਮਾ ਦੇ ਚਰਨਾਂ 'ਚ ਵੀ ਸਰਬੱਤ ਦਾ ਭਲਾ ਕਰਨਾ। ਅੱਜ ਪਾਣੀਆਂ ਦਾ ਲੈਵਲ ਸਾਡਾ ਬਹੁਤ ਨੀਚੇ ਜਾ ਚੁੱਕਾ ਹੈ ਤੇ ਬਰਸਾਤ ਦੀ ਅੱਜ ਬਹੁਤ ਜ਼ਿਆਦਾ ਜ਼ਰੂਰਤ ਹੈ, ਫਸਲਾਂ ਨੂੰ ਵੀ ਲੋੜ ਹੈ, ਝੋਨੇ ਦੀਆਂ ਫਸਲਾਂ ਨੇ ਜਿਹੜੀਆਂ, ਉਹਨਾਂ ਨੂੰ ਵੀ ਬਰਸਾਤ ਦੇ ਪਾਣੀ ਦੀ ਬਹੁਤ ਲੋੜ ਹੈ। ਬਰਸਾਤ ਪੈ ਜਾਂਦੀ ਹੈ, ਉਹਦੇ ਨਾਲ ਫਸਲਾਂ ਨੂੰ ਜਿਹੜਾ ਮੋਟਰਾਂ ਦੇ ਪਾਣੀ ਦੀ ਫਿਰ ਲੋੜ ਘੱਟ ਜਾਂਦੀ ਹੈ। ਤੇ ਅੱਜ ਇੱਕ ਮਜ਼ਾਕ ਵਾਲੀ ਗੱਲ ਤੁਹਾਡੇ ਨਾਲ ਸ਼ੇਅਰ ਕਰਦੇ ਆਂ। ਇੱਥੇ ਹੁਣੀ ਥੋੜ੍ਹਾ ਸਮਾਂ ਪਹਿਲਾਂ ਇੱਕ ਮੈਂ ਦੁਕਾਨਦਾਰ ਵੀਰ ਨਾਲ ਗੱਲਬਾਤ ਸ਼ੇਅਰ ਕਰ ਰਿਹਾ ਸੀ, ਮੈਂ ਕਿਹਾ ਵੀ ਬਰਸਾਤ ਸ਼ੁਰੂ ਹੋ ਗਈ ਹੈ, ਤਾਂ ਉਹਨਾਂ ਦਾ ਕਹਿਣਾ ਇਹ ਸੀ ਵੀ ਜੇ ਤਾਂ ਥੋੜ੍ਹੀ ਹੁੰਦੀ ਹੈ ਤਾਂ ਉਹਦੇ ਨਾਲ ਵੀ ਪ੍ਰੋਬਲਮ ਹੈ, ਜੇ ਥੋੜ੍ਹੀ ਜਿਹੀ ਜ਼ਿਆਦਾ ਹੋ ਗਈ ਵੀ ਸਾਡੇ ਤਾਂ ਇੱਥੇ ਪਾਣੀ ਓ ਪਾਣੀ ਖੜ੍ਹ ਜਾਣਾ ਸਾਰੇ ਕਿਤੇ। ਤੇ ਜ਼ਿਆਦਾ ਬਰਸਾਤ ਤੋਂ ਵੀ ਕਈ ਵਾਰੀ ਜਾਣੀ ਫਿਰ ਦੁਕਾਨਦਾਰ ਕਹਿੰਦੇ ਨੇ ਵੀ ਇੱਥੇ ਸਾਡੇ ਸਿਸਟਮ ਦਾ ਪ੍ਰਬੰਧ ਇੱਦਾਂ ਦਾ ਹੈ ਵੀ ਕਈ ਕਈ ਦਿਨ ਬਰਸਾਤ ਜਿਹੜੀ ਹੈ ਵੀ ਉਹ ਪਾਣੀ ਫਿਰ ਗੋਡੇ ਗੋਡੇ ਪਾਣੀ, ਚਿੱਕੜ, ਗਾਰਾ, ਉਹ ਤੋਂ ਲੋਕਾਂ ਨੂੰ ਬਹੁਤ ਦਿੱਕਤ ਪਰੇਸ਼ਾਨੀ ਸ਼ੁਰੂ ਹੋ ਜਾਂਦੀ ਹੈ। ਖੈਰ, ਪ੍ਰਸ਼ਾਸਨ ਨੂੰ ਵੀ ਆਪਣੇ ਪ੍ਰਬੰਧ ਨੇ ਜਿਹੜੇ ਉਹ ਸੁਧਾਰਨੇ ਚਾਹੀਦੇ ਨੇ।
ਸੋ ਬਹੁਤ ਬਹੁਤ ਧੰਨਵਾਦ, ਅਲਵਿਦਾ ਲੈਂਦੇ ਹਾਂ ਤੁਹਾਡੇ ਤੋਂ, ਬਹੁਤ ਮਿਹਰਬਾਨੀ।